ਕੈਨੇਡਾ ਦੇ ਬਾਰਡਰ ਤੇ ਹਰ ਦਿਨ ਹਜ਼ਾਰਾਂ ਲੋਕ ਪਹੁੰਚ ਰਹੇ ਹਨ। ਅਮਰੀਕਾ ਵਿੱਚ ਨਵੀਂ ਸਰਕਾਰ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਕਾਰਨ ਲੋਕ ਡਰ ਦੇ ਮਾਰੇ ਕੈਨੇਡਾ ਵੱਲ ਭੱਜ ਰਹੇ ਹਨ। ਅਮਰੀਕਾ ਵਿੱਚ ਇੱਕ ਕਰੋੜ ਦਸ ਲੱਖ ਤੋਂ ਵੱਧ ਲੋਕ ਬਿਨਾਂ ਕਾਗਜ਼ਾਂ ਦੇ ਰਹਿ ਰਹੇ ਹਨ। ਮਾਰਚ ਦੋ ਹਜ਼ਾਰ ਪੱਚੀ ਵਿੱਚ ਸਿਰਫ ਇੱਕ ਬਾਰਡਰ ਪੁਆਇੰਟ ਤੋਂ ਤੇਰਾਂ ਹਜ਼ਾਰ ਤੋਂ ਵੱਧ ਸ਼ਰਨਾਰਥੀ ਕੈਨੇਡਾ ਵਿੱਚ ਦਾਖਲ ਹੋਏ। ਇਹ ਸਿਰਫ ਸ਼ੁਰੂਆਤ ਹੈ। ਜ਼ਿਆਦਾਤਰ ਲੋਕ ਕਿਊਬੈਕ ਰਾਹੀਂ ਆ ਰਹੇ ਹਨ। ਪਰ ਸਵਾਲ ਇਹ ਹੈ ਕਿ ਕੈਨੇਡਾ ਕਿੰਨੀ ਦੇਰ ਇਸ ਦਬਾਅ ਨੂੰ ਝੱਲ ਸਕਦਾ ਹੈ? ਕੀ ਸਰਕਾਰ ਕੋਲ ਇੰਨੇ ਵੱਡੇ ਪੱਧਰ ਤੇ ਸ਼ਰਨਾਰਥੀਆਂ ਨੂੰ ਸੰਭਾਲਣ ਦੀ ਯੋਜਨਾ ਹੈ? ਇਹ ਅਜੇ ਵੀ ਰਹੱਸ ਹੈ। ਹੁਣ ਗੱਲ ਕਰਦੇ ਹਾਂ ਟਿਮਨਸ ਦੀ ਨਵੀਂ ਨੌਕਰੀਆਂ ਦੀ ਸੂਚੀ ਬਾਰੇ। ਇਹ ਖਬਰ ਉਹਨਾਂ ਲਈ ਹੈ ਜੋ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਪਨਾ ਵੇਖਦੇ ਹਨ। ਟਿਮਿੰਸ, ਜੋ ਓਨਟਾਰੀਓ ਦਾ ਇੱਕ ਛੋਟਾ ਜਿਹਾ ਸ਼ਹਿਰ ਹੈ, ਨੇ ਆਪਣੀ ਇਨ ਡਿਮਾਂਡ ਨੌਕਰੀਆਂ ਦੀ ਸੂਚੀ ਜਾਰੀ ਕੀਤੀ ਹੈ। ਇਹ ਸੂਚੀ Rural and Northern Immigration Pilot ਅਤੇ ਫਰੈਂਕੋਫੋਨ ਕਮਿਊਨਿਟੀ ਇਮੀਗ੍ਰੇਸ਼ਨ ਪਾਇਲਟ ਦੇ ਤਹਿਤ ਹੈ। ਇਸ ਵਿੱਚ ਸਿਹਤ ਸੰਭਾਲ, ਸਿੱਖਿਆ, ਕਾਨੂੰਨ, ਸਮਾਜ ਸੇਵਾ, ਵਪਾਰ, ਖੇਤੀਬਾੜੀ ਅਤੇ ਵਿੱਤ ਵਰਗੇ ਖੇਤਰਾਂ ਦੀਆਂ ਨੌਕਰੀਆਂ ਸ਼ਾਮਲ ਹਨ। ਪਰ ਇੱਥੇ ਇੱਕ ਸ਼ਰਤ ਹੈ, ਤੁਹਾਨੂੰ ਟਿਮਿੰਸ ਦੇ ਕਿਸੇ ਮਾਲਕ ਤੋਂ ਨੌਕਰੀ ਦੀ ਪੇਸ਼ਕਸ਼ ਲੈਣੀ ਪਵੇਗੀ। ਇਹ ਸੂਚੀ ਪੰਜਾਹ ਸੌ ਪੱਚੀ ਵਿੱਚ ਓਨਟਾਰੀਓ ਦੇ ਪੇਂਡੂ ਖੇਤਰਾਂ ਵਿੱਚ ਸਭ ਤੋਂ ਪਹਿਲਾਂ ਆਈ ਹੈ। ਕੀ ਹੋਰ ਸ਼ਹਿਰ ਵੀ ਅਜਿਹਾ ਕਰਨਗੇ? ਇਹ ਵੇਖਣਾ ਦਿਲਚਸਪ ਹੋਵੇਗਾ। ਇਹ ਦੋਵੇਂ ਖਬਰਾਂ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਇੱਕ ਵੱਡੇ ਮੋੜ ਤੇ ਲੈ ਆਈਆਂ ਹਨ। ਇੱਕ ਪਾਸੇ ਅਮਰੀਕਾ ਤੋਂ ਸ਼ਰਨਾਰਥੀਆਂ ਦਾ ਦਬਾਅ ਵਧ ਰਿਹਾ ਹੈ। ਸਰਕਾਰ ਨੂੰ ਹਜ਼ਾਰਾਂ ਲੋਕਾਂ ਦੀ ਸੁਰੱਖਿਆ ਅਤੇ ਪ੍ਰਕਿਰਿਆ ਲਈ ਤਿਆਰ ਰਹਿਣਾ ਪਵੇਗਾ। ਦੂਜੇ ਪਾਸੇ ਟਿਮਿੰਸ ਵਰਗੇ ਸ਼ਹਿਰ ਹੁਨਰਮੰਦ ਲੋਕਾਂ ਲਈ ਨਵੇਂ ਮੌਕੇ ਖੋਲ੍ਹ ਰਹੇ ਹਨ। ਪਰ ਕੀ ਇਹ ਮੌਕੇ ਸਾਰਿਆਂ ਤੱਕ ਪਹੁੰਚਣਗੇ? ਕੀ ਕੈਨੇਡਾ ਦੋਵਾਂ ਚੁਣੌਤੀਆਂ ਨੂੰ ਸੰਭਾਲ ਸਕੇਗਾ? ਇਹ ਸਮਾਂ ਹੀ ਦੱਸੇਗਾ। ਅਸੀਂ ਤੁਹਾਨੂੰ ਇਸ ਵੀਡੀਓ ਬਾਰੇ ਆਪਣੇ ਵਿਚਾਰ ਦੱਸਣ ਲਈ ਸੱਦਾ ਦਿੰਦੇ ਹਾਂ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਹਰ ਹਫ਼ਤੇ ਅਜਿਹੀਆਂ ਅਪਡੇਟਸ ਲੈ ਕੇ ਆਉਂਦੇ ਹਾਂ। ਸਾਡੇ ਨਾਲ ਜੁੜੇ ਰਹੋ।